ਸਤਿ ਸ਼੍ਰੀ ਅਕਾਲ ਜੀ ਅੱਜ ਆਪਾਂ ਇੱਥੇ ਆਏ ਆਂ ਇੱਕ ਅਪਡੇਟ ਵਾਸਤੇ ਜੋ 21 ਜੁਲਾਈ 25 ਨੂੰ ਐਫਆਰ ਹੋਇਆ ਸੀ ਜੰਡਿਆਲਾ ਥਾਣੇ 'ਚ ਐਫਆਰ ਨੰਬਰ 163 ਹੋਇਆ ਸੀ ਜਿੱਤੇ ਐਡਵੋਕੇਟ ਲਖਵਿੰਦਰ ਸਿੰਘ ਉਹਨਾਂ ਦੇ ਉੱਤੇ ਫਗੋਲੀ ਚਲਾਇਆ ਸੀ ਤਿੰਨ ਅਨਨੋਨ ਦੋਸ਼ੀਆਂ ਨੇ ਗੋਲੀ ਚਲਾਇਆ ਸੀ ਤੇ ਅ ਅੰਮ੍ਰਿਤਸਰ ਰੂਰਲ ਪੁਲਿਸ ਨੇ ਤੁਰੰਤ ਕਾਰਵਾਈ ਕਰਕੇ ਇੱਕ ਲਖਪ੍ਰੀਤ ਸਿੰਘ ਜੋ ਅੰਮ੍ਰਿਤਸਰ 시ਟੀ ਦਾ ਰਹਿਣ ਵਾਲਾ ਹੈ ਉਹਨੂੰ ਅਰੈਸਟ ਕੀਤਾ ਹੈ ਨਾਲ ਨਾਲ ਸੀਸੀਟੀਵੀ ਦਾ ਟ੍ਰਾਇਲ ਹੈ ਸੀਸੀਟੀਵੀ ਟ੍ਰਾਇਲ ਨੂੰ ਫੋਲੋ ਕਰਕੇ ਆਪਣਾ ਐਸਐਚਓ ਜੰਡਿਆਲਾ ਦਾ ਟੀਮ ਤੇ ਨਾਲ ਆਪਣਾ ਸੀਆਈਆਈ ਟੀਮ ਅੰਡਰ ਸੁਪਰਵੀਜ਼ਨ ਆਫ ਡੀਐਸਪੀਡੀ ਐਂਡ ਡੀਐਸਪੀ ਜੰਡਿਆਲਾ ਇਨਾਂ ਨੇ ਕਾਫੀ ਮਿਹਨਤ ਕਰਕੇ 10 ਦਿਨ ਦੇ ਵਿੱਚ ਹੀ ਇਨਾਂ ਨੇ ਦੋ ਹੋਰ ਦੋਸ਼ੀ ਨੂੰ ਅਰੈਸਟ ਕੀਤੇ ਹਨ ਫਰਮ ਹਰਦੂਆਰ ਦੋ ਦੋਸ਼ੀ ਫਾਇਰਿੰਗ ਤੋਂ ਬਾਅਦ ਗਏ ਸੀ ਹਰਦੂਆਰ ਗਏ ਸੀ ਤੇ ਆਪਣੀ ਟੀਮ ਹਟਾ ਕੇ ਦੋ ਦੋਸ਼ੀ ਮਨਪ੍ਰੀਤ ਸਿੰਘ ਤੇ ਮਨਮਿੰਦਰ ਸਿੰਘ ਨੂੰ ਅਰਸ਼ ਕਰਕੇ ਆਏ ਹਨ ਜਿਹੜਾ ਮਨ ਮਨਪ੍ਰੀਤ ਸਿੰਘ ਹੈ ਉਹ ਅੰਬਰਸਰ ਦਾ ਰਹਿਣ ਵਾਲਾ ਹੈ ਤੇ ਮਨਮਿੰਦਰ ਸਿੰਘ ਗੋਵਿੰਦ왈 ਸਾਹਿਬ ਦਾ ਰਹਿਣ ਵਾਲਾ ਹੈ ਜੋ ਫੋਨ ਰੰਗ ਦਾ ਅੰਬਰਸਰ ਚ ਇਹਨਾਂ ਦੇ ਉਸਿਆਨ ਤੋਂ ਹੁਣ ਰਿਕਵਰੀ ਹੋਇਆ ਹੈ ਪੰਜ ਅਲੱਗ-ਅਲੱਗ ਰਿਕਵਰੀ ਹੋਏ ਹਨ ਦੋ ਬੱਤੀ ਬੋਰ ਦੇ ਪਿਸਤਲ ਹੋਏ ਹਨ ਇੱਕ 9mm ਪਿਸਤਲ ਔਰ ਇੱਕ 3 ਬੋਰ ਦੇ ਪਿਸਤਲ ਹੋਏ ਹਨ ਨਾਲ ਇੱਕ 24 ਰਾਉਂਡ ਵੀ ਬਰਾਮਦ ਕੀ ਹੋਇਆ ਮਨਪ੍ਰੀਤ ਦੇ ਉੱਤੇ ਪਹਿਲੇ 6 ਪਰਚੇ ਜੀ ਮਨਪ੍ਰੀਤ ਦੇ 6 ਪਰਚੇ 302 323 307 ਇਹ ਹਮਸਾਕ ਦੇ ਪਰਚੇ ਹਨ ਤੇ ਮਨਮਿੰਦਰ ਦੇ ਉੱਤੇ ਤਿੰਨ ਪਰਚੇ ਪਹਿਲੇ ਐਨਡੀਪੀਐਸ ਦੀ ਤੇ ਲੌਪ੍ਰੀਤ ਦੇ ਪਹਿਲੇ ਕੋਈ ਪਰਚਾ ਹੈ ਨਹੀਂ ਇਹਨਾਂ ਨੇ ਇਹ ਸਾਰੇ ਕੀਤੇ ਇੱਕ ਔਰ ਅਨਦਰ ਸਾਥੀ ਹੈ ਜੋ ਅਭੀ ਤੱਕ ਕਹਿੰਦੇ ਤੇ ਅਭੀ ਤੇ ਬਾਕੀ ਰੋਸ਼ੀਆਂ ਵਾਸਤੇ ਦ ਹੰਟ ਇਜ਼ ਔਨ ਅਮਰਸਰ ਪੁਲਿਸ ਔਨ ਇਟ ਤੇ ਲੌਪ੍ਰੀਤ ਨੂੰ ਪਹਿਲੋ ਰਸ਼ ਕਰ ਲਿਆ ਗਿਆ ਸੀ ਤੇ ਉਹ ਤੋਂ ਗੋਲੀ ਚਲਾਉਣ ਦੇ ਕਾਰਨ ਹੀ ਹੋਇਆ ਸੀ ਜੀ ਉਹ ਲੌਪ੍ਰੀਤ ਤੇ ਮਨਪ੍ਰੀਤ ਤੇ ਮਨਮਿੰਦਰ ਨੇ ਗੋਲੀ ਚਲਾਈ ਸੀ ਅਭੀ ਤੱਕ ਕਹਿੰਦੇ ਅਸੀਂ ਹੁਣ ਅਭੀ ਦੇ ਪਿੱਛੇ ਪਏ ਆ ਮਤਲਬ ਵੀ ਆਰ ਟ੍ਰਾਈਂਗ ਟੂ ਅਰੈਸਟ ਹਿਮ ਐਸ ਸੂਨ ਐਸ ਅਭੀ ਦਾ ਅਰੈਸਟ ਹੋ ਜਾਏਗਾ ਸਾਨੂੰ ਪਤਾ ਚੱਲ ਜਾਏਗਾ ਕਿ ਇਹਨਾਂ ਦਾ ਮੋਟਿਵ ਕੀ ਸੀ ਤੁਹਾਨੂੰ ਤੁਹਾਡੇ ਵੱਲੋਂ ਦੱਸਿਆ ਗਿਆ ਸੀ ਕਿ ਕੋਈ ਡਿਸਟ੍ਰਿਬਿਊਟ ਇਹਨਾਂ ਦਾ ਕੋਈ ਫੈਮਿਲੀ ਡਿਸਟ੍ਰਿਬਿਊਟਰ ਹੈਗਾ ਹੈ ਫੈਮਿਲੀ 24 ਰਾਉਂਡ ਜੀ ਜੋ ਕਿੰਨਾ ਕੇਸ ਹੈਗਾ ਸਾਡੇ ਕੋਲ ਜੀ ਜੀ ਮਨਪ੍ਰੀਤ ਦੇ ਉੱਤੇ 6 ਕੇਸਸ ਹੈ ਮਨਮਿੰਦਰ ਦੇ ਉੱਤੇ 3 ਕੇਸਸ ਹੈ ਲੋਕਪ੍ਰੀਤ ਦੇ ਉੱਤੇ ਕੋਈ ਕੇਸ ਹੈ ਪਹਿਲੇ ਕੇਸ ਸਾਰੇ ਲੋਕਲ ਹੀ ਸਰ ਪੰਜਾਬ ਚ ਜ਼ਿਲ੍ਹੇ ਚ ਕਰ ਸਕਦੇ ਸਾਰੇ ਲੋਕਲ ਹੀ ਹੈ ਜੀ ਸਾਰੇ ਮਨਪ੍ਰੀਤ ਤੇ ਲੋਕਪ੍ਰੀਤ ਦੋਨੋਂ ਅੰਮ੍ਰਿਤਸਰ ਸਿਟੀ ਦੇ ਹੈ ਤੇ ਮਨਮਿੰਦਰ ਹੈ ਗੋਇੰਦਵਾਲ ਸਰ ਦੇ ਸਰ ਤਿੰਨ ਜਣਿਆਂ ਨੇ ਰਲ ਕੇ ਗੋਲੀ ਵਾਂਗ ਚਲਾਈ ਸੀ ਗੱਡੀ ਦੇ ਉੱਤੇ ਹਾਂ ਜੀ ਹਾਂ ਜੀ ਇਹ ਰੇਕੀ ਕੀਤੀ ਕੀ ਸੀ ਪਹਿਲਾਂ ਉਹ ਕਲੀਅਰ ਹੋ ਜਾਏਗਾ ਜੀ ਹੁਣੇ ਖੜੇ ਆ ਮਤਲਬ ਪੁੱਛ ਕੀ ਇਸ ਤੋਂ ਬਾਅਦ ਮਤਲਬ ਕਾਰਨ ਕੀ ਸੀ ਮਤਲਬ ਇਹਦਾ ਗੋਲੀ ਕਾਂਡ ਕਰਨ ਦਾ ਪਰਸਨਲ ਅਨੁਜੋਨੀ ਤੱਕ ਜੋ ਆਪਾਂ ਤਫਤੀਸ਼ ਕੀਤਾ ਹੈ ਪਰਸਨਲ ਅਨੁਜੋਨੀ ਆਇਆ ਸਰ ਨੇ ਜਦ ਆਪਾਂ ਅਭੀ ਅਭੀ ਨੂੰ ਪੜਾਂਗੇ ਤੇ ਨਾਲ ਜਿਹੜਾ 4 ਔਰ 2 ਦੋਸ਼ੀ ਆ ਉਹਨੂੰ ਪੜਾਂਗੇ ਤੱਕ ਬਚ ਜਾਈਏ ਕਿੰਨੇ ਕੁ ਮਰਦੇ ਮੌਲਕ ਕਿੰਨੇ ਕੁ ਮਰਦੇ ਜਿਹੜੇ ਦੋਸ਼ੀ ਸਾਰੇ ਸਾਰੇ 21 22 23 ਉਮਰ ਦੇ ਅਲੱਗ-ਅਲੱਗ ਇਹ ਤਾਂ ਜਿੰਨੇ ਵੈਪਨ ਸਾਰੇ ਇਹਨਾਂ ਨੂੰ ਕੋਈ ਬਰਾਮਦ ਹੋਦ ਪਤਾ ਲੱਗਿਆ ਕਿ ਹਥਿਆਰ ਹੈ ਇਹ ਇਹ ਬਾਰਡਰ ਪਰ ਤੋਂ ਆਏ ਜੀ ਸਾਰੇ ਡਰੋਨ ਡਰੋਨ ਰਹਿ ਹੈ ਇਹਨਾਂ ਨੇ ਇਹਨਾਂ ਨੂੰ ਅਭੀ ਨੇ ਡਿਲੀਵਰੀ ਕੀਤੇ ਅਭੀ ਨੇ ਇਹਨਾਂ ਨੂੰ ਫੜਾਇਆ ਹੈ ਪਰ ਵੈਪਨਸ ਵਰਦਾ ਤੋਸਤ ਸਾਰੇ ਪਾਕਿਸਤਾਨੀ ਕਹਿ ਸਕਦੇ ਬਾਰਡਰ ਪਰ ਤੋਂ ਹੀ ਜਦ ਅਬ ਵਾਪਸ ਜਦ ਅਪਾ ਅਭੀ ਨੂੰ ਫੜਾਂਗੇ ਤਰ ਫਰਕ ਚਲ ਜਾਏਗਾ ਕਿ ਕਦੋਂ ਆਇਆ ਸੀ ਕਿੰਨਾ ਨ ਦਿੱਤਾ ਸੀ ਕਿਦੇ ਵਾਸਤੇ ਆਇਆ ਸੀ ਸਰ ਅਭੀ ਦਾ ਲਖਵਿੰਦਰ ਸਿੰਘ ਦੇ ਨਾਲ ਕੀ ਰਿਲੇਸ਼ਨ ਹੈ ਉਹਨੇ ਉਹ ਸਮਝੋਤੇ ਹਮਲਾ ਕੀ ਕਰਵਾਇਆ ਉਹ ਕਲੈਰਟੀ ਤਾਂ ਆਏਗਾ ਜਦ ਅਭੀ ਆਏਗਾ ਜੀ ਇਨਵੈਸਟੀਗੇਸ਼ਨ ਇਸ ਔਨ ਫੜਾਂਗੇ ਤਰ ਵਾਪਸ ਅਲਕੋਲ ਫਰੈਸ ਅਭੀ ਅਦੇ ਕੋੜਾ ਹਾਂਜੀ ਅੱਛਾ ਜਿਵੇਂ ਇੰਨੇ ਹਥਿਆਰ ਸਰ ਫੜੇ ਆ ਜੇ ਆਪਾਂ ਅਭੀ ਨੂੰ ਕਾਬੂ ਕਰਦੇ ਆ ਲੱਗਦਾ ਨਹੀਂ ਵੀ ਕੋਈ ਵੱਡੀ ਗੈਂਗ ਹੋਵੇ ਜਿਹੜੀ ਉਧਰੋਂ ਹਨਾ ਨੈਟਵਰਕ ਜਿਹੜਾ ਹੋਵੇ ਉਹ ਵੀ ਆਪਾਂ ਨੂੰ ਪਰਦਾ ਫਾਸ਼ ਹੋ ਸਕਦਾ ਹੈ ਬਿਲਕੁਲ ਬਿਲਕੁਲ ਸਹੀ ਜੀ ਇਨਵੈਸਟੀਗੇਸ਼ਨ ਇਜ਼ ਔਨ ਅਭੀ ਨੂੰ ਫੜਾਂਗੇ ਨਾਲ ਜਿਹੜੇ ਬੰਦੇ ਉਹਨੂੰ ਵੀ ਫੜਾਂਗੇ ਕਲੈਰਿਟੀ ਹੋਰ ਆ ਜਾਏਗਾ ਮੈਂ ਵਾਪਸ ਤੁਹਾਡੇ ਸਾਹਮਣੇ ਆ ਜਾਊਂਗਾ ਵਿਦ ਮੋਰ ਕਲੈਰਿਟੀ ਕੋਈ ਹੋਰ ਕੋਈ ਗੱਲ ਇਸ ਦੌਰਾਨੇ ਤਰਕੀਸ਼ ਦੇ ਸਾਹਮਣੇ ਆਈ ਹੋਈ ਸਰ ਹੁਣ ਤੱਕ ਇੰਨਾ ਹੀ ਹੈ ਜੀ